ਕਿਸਾਨ ਦੀਆਂ ਦੋ ਹੀ ਲੋੜਾਂ ਹੁੰਦੀਆਂ ਨੇ ਮੰਡੀ ਦੇ ਨਾਲ ਜੁੜਵੀਆਂ। ਇੱਕ ਤੇ ਹੁੰਦੀ ਆ ਵੀ ਉਹਦੇ ਦਾਣਾ ਖਰੀਦਿਆ ਜਾਵੇ ਤੇ ਪੇਮੈਂਟ ਉਹਨੂੰ ਟਾਈਮ ਸਿਰ ਮਿਲ ਜਾਵੇ। ਇਹ ਦੋਵਾਂ ਗੱਲਾਂ ਦਾ ਬੜਾ ਸ਼ਾਨਦਾਰ ਰਿਕਾਰਡ ਆ ਮਾਨ ਸਾਹਿਬ ਦੀ ਸਰਕਾਰ ਦਾ। ਇਸ ਵਾਰ ਵੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਜਿਹੜੀ 2425 ਰੁਪਏ ਆ, ਸਰਕਾਰ ਵੱਲੋਂ ਤੈਅ ਆ, ਉਹਦੇ ਉੱਤੇ 24 ਘੰਟੇ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਪੇਮੈਂਟ ਪਾਵਾਂਗੇ। ਕੱਲਾ ਕੱਲਾ ਦਾਣਾ ਚੱਕਾਂਗੇ ਔਰ 24 ਘੰਟੇ ਦੇ ਵਿੱਚ ਵਿੱਚ ਉਹਦੀ ਪੇਮੈਂਟ ਵੀ ਉਹਨਾਂ ਦੇ ਖਾਤਿਆਂ 'ਚ ਪਾਵਾਂਗੇ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ KRT news ਤੇ ਮੈਂ ਹਾਂ ਲੱਕੀ ਸਰੋਜ। ਤੇ ਇਸ ਵੇਲੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੁਚੱਕ, ਜਿਨ੍ਹਾਂ ਵੱਲੋਂ ਲਗਾਤਾਰ ਵੱਖ-ਵੱਖ ਮੰਡੀਆਂ ਵਿੱਚ ਜਾ ਕੇ ਦੌਰੇ ਕੀਤੇ ਜਾ ਰਹੇ ਨੇ। ਕਣਕ ਦੀ ਖਰੀਦ ਜਿਹੜੀ ਹੈ ਉਹ ਸ਼ੁਰੂ ਕਰਵਾਈ ਜਾ ਰਹੀ ਹੈ, ਗੱਲਬਾਤ ਕਰਾਂਗੇ। ਮੰਤਰੀ ਸਾਹਿਬ, ਕਣਕ ਦੀ ਜਿਹੜੀ ਖਰੀਦ ਆ ਉਹ ਸ਼ੁਰੂ ਹੋ ਚੁੱਕੀ ਹੈ, ਕਿੱਦਾਂ ਦੇ ਪ੍ਰਬੰਧ ਜਿਹੜੇ ਪੂਰੇ ਪੰਜਾਬ ਭਰ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ?
ਬਿਲਕੁਲ, ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ ਐਲਾਨ 1 ਅਪ੍ਰੈਲ ਤੋਂ ਸ਼ੁਰੂ ਹੋ ਚੁੱਕਿਆ। 1 ਅਪ੍ਰੈਲ ਤੋਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਜਿਹੜੀ ਆ ਉਹ ਮਤਲਬ ਸ਼ੁਰੂ ਹੋ ਗਈ ਹੈ। ਸੋ ਖਾਸ ਕਰਕੇ ਜੇ ਮੈਂ ਕਹਾਂ ਪ੍ਰਬੰਧਾਂ ਨੂੰ ਲੈ ਕੇ, ਤਾਂ ਪੂਰੇ ਤਰ੍ਹਾਂ ਜਿਹੜੇ ਆ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਕਣਕ ਦੇ ਖਰੀਦ ਪ੍ਰਬੰਧਾਂ ਨੂੰ ਲੈ ਕੇ ਪੂਰੀ ਤਰ੍ਹਾਂ ਸੈਟਿਸਫਾਈ ਹੈ। ਮਤਲਬ 100% ਅਸੀਂ ਇੰਤਜ਼ਾਮ ਪੂਰੇ ਕਰ ਲਏ ਆ। ਸੋ ਇਹਨਾਂ ਦਿਨਾਂ ਦੇ ਦੌਰਾਨ ਪੰਜਾਬ ਦੇ ਅੰਦਰ ਮੈਂ ਚਾਰ ਰੀਜਨ ਬਣਾ ਕੇ ਪੂਰੇ ਪੰਜਾਬ ਦੇ ਉਹਨਾਂ 'ਚ ਮੀਟਿੰਗਾਂ ਕੀਤੀਆਂ ਨੇ। ਦੁਆਬੇ ਦੀ ਕੀਤੀ ਹੈ, ਮਾਝੇ ਦੀ ਕੀਤੀ ਹੈ, ਦੋ ਮਾਲਵੇ ਦੀ ਕੀਤੀਆਂ ਨੇ। ਸੋ ਲਗਾਤਾਰ ਕਿਉਂਕਿ ਡੇ ਬਾਈ ਡੇ ਜਿਹੜੀ ਅਰਾਈਵਲ ਹੈ ਉਹ ਹੁਣ ਮੰਡੀਆਂ 'ਚ ਆਣੀ ਸ਼ੁਰੂ ਹੋ ਗਈ ਹੈ। ਸੋ ਲਗਭਗ 8 ਲੱਖ ਕਿਸਾਨ ਇਹਨਾਂ ਦਿਨਾਂ ਦੇ ਦੌਰਾਨ ਮੰਡੀ 'ਚ ਆਪਣੀ ਜਿਣਸ ਲੈ ਕੇ ਆਣਗੇ। ਸੋ ਇਹ ਜਿਹੜੇ ਸਾਡੇ 1864 ਖਰੀਦ ਕੇਂਦਰ ਨੇ, ਭਾਵ ਮੰਡੀਆਂ ਨੇ, ਉਹਨਾਂ ਦੇ ਵਿੱਚ ਪੂਰੇ ਬੰਦੋਬਸਤ ਕੀਤੇ ਗਏ ਆ। ਔਰ 600 ਅਸੀਂ ਆਰਜੀ ਮੰਡੀ ਵੀ ਬਦਲਵੇਂ ਰੂਪ 'ਚ ਰੱਖੀ ਹੈ ਵੀ ਕਿਤੇ ਲੋੜ ਪੈ ਜਾਵੇ ਤਾਂ ਉਹ 600 ਮੰਡੀ ਵੀ ਅਸੀਂ ਇਸਤੇਮਾਲ ਕਰਾਂਗੇ। ਸੋ 28,894 ਕਰੋੜ ਰੁਪਈਆ ਜਿਹੜਾ CCL ਦੇ ਰੂਪ 'ਚ ਸਾਨੂੰ ਮਿਲਿਆ, ਉਹ ਵੀ ਸਾਡੇ ਕੋਲ ਪਹੁੰਚ ਚੁੱਕਿਆ। ਬਾਰਦਾਨਾ ਸਾਡੇ ਕੋਲ ਆਲਮੋਸਟ ਕੰਪਲੀਟ ਹੈ। ਸੋ ਨਾ ਕੋਈ ਸਪੇਸ ਦੀ ਸਮੱਸਿਆ, ਨਾ ਕੋਈ ਕ੍ਰੇਟ ਦੀ ਸਮੱਸਿਆ। ਸੋ ਮਤਲਬ ਜਿਹੜਾ MSP ਦੇ ਉੱਤੇ ਜਿਹੜੀ 2425 ਰੁਪਈਆ ਸਰਕਾਰ ਵੱਲੋਂ ਤੈਅ ਆ, ਉਹਦੇ ਉੱਤੇ 24 ਘੰਟੇ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਪੇਮੈਂਟ ਪਾਵਾਂਗੇ। ਸੋ ਮੈਂ ਕਿਸਾਨ ਵੀਰਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਜਿੱਥੇ ਇਹ ਗੱਲਾਂ ਦੱਸ ਰਿਹਾ ਪ੍ਰਬੰਧਾਂ ਦੀਆਂ, ਉੱਥੇ ਨਾਲ ਹੀ ਮੈਂ ਉਹਨਾਂ ਨੂੰ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਬਿਲਕੁਲ ਚੜ੍ਹਦੀ ਕਲਾ 'ਚ ਆਉਣ। ਅਸੀਂ ਮੰਡੀਆਂ ਦੇ ਅੰਦਰ ਜਿਹੜੇ ਪ੍ਰਬੰਧ ਪ੍ਰੋਕਿਉਰਮੈਂਟ ਨਾਲ ਜੁੜੇ ਹੁੰਦੇ ਆ, ਉਹ ਸਾਰੇ ਕੰਪਲੀਟ ਕੀਤੇ ਆ। ਕੱਲਾ ਕੱਲਾ ਦਾਣਾ ਚੱਕਾਂਗੇ ਔਰ 24 ਘੰਟੇ ਦੇ ਵਿੱਚ ਵਿੱਚ ਉਹਦੀ ਪੇਮੈਂਟ ਵੀ ਉਹਨਾਂ ਦੇ ਖਾਤਿਆਂ 'ਚ ਪਾਵਾਂਗੇ। ਔਰ ਇਹਦੀ ਉਦਾਹਰਨ ਪਿਛਲੇ ਮਤਲਬ ਦਿਨਾਂ ਦੇ 3 ਸਾਲ ਜਿਹੜੇ ਸਰਕਾਰ ਦੇ ਲੰਘੇ ਆ, ਸ਼ਾਨਦਾਰ ਪ੍ਰੋਕਿਉਰਮੈਂਟ ਹੋਈ ਆ, ਚਾਹੇ ਵੀਟ ਆ ਚਾਹੇ ਪੈਡੀ ਆ, ਔਰ ਅਸੀਂ ਰਿਕਾਰਡ ਬਣਾਇਆ ਪੰਜਾਬ ਦੇ ਅੰਦਰ ਕਿ 24-24 ਘੰਟਿਆਂ ਤੋਂ ਵੀ ਪਹਿਲੇ ਪੈਸੇ ਜਿਹੜੇ ਆ ਕਿਸਾਨ ਦੇ ਖਾਤਿਆਂ 'ਚ ਪਾਏ ਆ। ਸੋ ਇਸ ਵਾਰ ਬੰਪਰ ਫਸਲ ਪੰਜਾਬ ਦੇ ਵਿੱਚ ਆ ਰਹੀ ਆ ਮੰਡੀਆਂ ਦੇ ਅੰਦਰ, ਔਰ 124 ਲੱਖ ਐਮਟੀ ਦਾ ਸਾਨੂੰ ਟਾਰਗੇਟ ਮਿਲਿਆ ਜਿਹੜਾ ਕੇਂਦਰੀ ਪੂਲ ਦੇ ਵਿੱਚ ਅਸੀਂ ਪਾਣਾ। ਪਰ ਇਹ ਲੱਗਦਾ ਜਿਸ ਤਰ੍ਹਾਂ ਦੀ ਫਸਲ ਹੈ, ਜਿੱਦਾਂ ਦਾ ਦਾਣਾ ਨਰੋਆ, ਅਸੀਂ ਉਹ ਟਾਰਗੇਟ ਵੀ ਬੜਾ ਸੌਖਾ ਪੂਰਾ ਕਰਾਂਗੇ। ਔਰ 124 ਲੱਖ ਐਮਟੀ ਦਾ ਟਾਰਗੇਟ, 132 ਦਾ ਅਸੀਂ ਬਦਲਵੇਂ ਪ੍ਰਬੰਧ ਕੀਤੇ ਆ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਚਿੰਤਾ ਤੌਖਲਾ ਮਨ 'ਚ ਨਾ ਆਵੇ, ਚੜ੍ਹਦੀ ਕਲਾ ਚ ਆਓ, ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀਆਂ 'ਚ ਚੱਕਾਂਗੇ।
ਮੰਤਰੀ ਸਾਹਿਬ, ਲਾਸਟ ਟਾਈਮ ਦੇਖਿਆ ਗਿਆ ਸੀਗਾ ਗੋਦਾਮਾਂ ਦੀ ਕੁਝ ਕਮੀ ਦੇਖਣ ਨੂੰ ਮਿਲੀ ਸੀਗੀ, ਤੇ ਉਹਦੇ ਪ੍ਰਬੰਧ ਕਿਸ ਤਰ੍ਹਾਂ ਦੇ ਦੇਖੇ ਗਏ ਜੀ?
ਨਹੀਂ, ਬਿਲਕੁਲ ਦੇਖੋ, ਜਿਹੜੀ ਆਪਣਾ ਕਣਕ ਹੈ, ਇਹ ਕਣਕ ਦੀ 15 ਲੱਖ ਐਮਟੀ ਤਾਂ ਡਾਇਰੈਕਟ ਮੰਡੀਆਂ 'ਚੋਂ ਹੀ ਮੂਵਮੈਂਟ ਹੋ ਜਾਣੀ ਹੈ। ਸੋ ਸਪੇਸ ਦੀ ਕੋਈ ਪ੍ਰੋਬਲਮ ਨਹੀਂ। ਅਸੀਂ ਕਿਸਾਨ ਦੀਆਂ ਦੋ ਹੀ ਲੋੜਾਂ ਹੁੰਦੀਆਂ ਨੇ ਮੰਡੀ ਦੇ ਨਾਲ ਜੁੜਵੀਆਂ, ਇੱਕ ਤੇ ਹੁੰਦੀ ਆ ਵੀ ਉਹਦੇ ਦਾਣਾ ਖਰੀਦਿਆ ਜਾਵੇ ਤੇ ਪੇਮੈਂਟ ਉਹਨੂੰ ਟਾਈਮ ਸਿਰ ਮਿਲ ਜਾਵੇ। ਇਹ ਦੋਵਾਂ ਗੱਲਾਂ ਦਾ ਬੜਾ ਸ਼ਾਨਦਾਰ ਰਿਕਾਰਡ ਆ ਮਾਨ ਸਾਹਿਬ ਦੀ ਸਰਕਾਰ ਦਾ। ਇਸ ਵਾਰ ਵੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ।
ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। ਉਹਨਾਂ ਨੇ ਕਿਹਾ ਕਿ ਇੱਕ ਇੱਕ ਕੱਲਾ ਕੱਲਾ ਦਾਣਾ ਜਿਹੜਾ ਕਿਸਾਨਾਂ ਦਾ ਉਹ ਚੱਕਿਆ ਜਾਵੇਗਾ ਤੇ ਅਦਾਇਗੀ ਜਿਹੜੀ ਆ ਉਹ ਸਮੇਂ ਸਿਰ ਸਾਰਿਆਂ ਦੀ ਕੀਤੀ ਜਾਵੇਗੀ। ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਜਿਹੜੀ ਹੈ ਕਿਸੇ ਵੀ ਕਿਸਾਨ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਤੁਸੀਂ ਜੁੜੇ ਰਹੋ KRT news ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ, ਨਮਸਕਾਰ।